ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਲੱਗੇ ਹਾਂ ਜੀ ਸੂਟ ਦੀ ਕਟਾਈ ਕਰਨ 26 ਇੰਚ ਨਾਪ ਵਾਲੇ ਦੀ। ਹਾਂਜੀ, ਕਮੀਜ਼ ਦਾ ਕੱਪੜਾ ਸਾਡੇ ਕੋਲ ਪ੍ਰਿੰਟ ਹੈ ਜੀ, ਸਲਵਾਰ ਸਾਡੇ ਕੋਲ ਪਲੇਨ ਵੱਖਰੀ ਦਿੱਤੀ ਹੋਈ ਆ। ਹਾਂਜੀ, ਆ ਸਾਡੇ ਕੋਲ ਜੀ ਕਮੀਜ਼ ਦਾ ਕੱਪੜਾ ਆ, ਇਹਨੂੰ ਆਪਾਂ ਦੋਹਰਾ ਫੋਲਡ ਕਰ ਲੈਣਾ। ਦੋਹਰਾ ਫੋਲਡ ਕਰਕੇ ਆਪਾਂ ਜਿੰਨੀ ਹਿੱਪ ਆ, ਹਿੱਪ ਤੋਂ ਆਪਾਂ 3 ਇੰਚ ਵਾਧੂ ਰੱਖ ਕੇ, ਹਾਂਜੀ, ਕਮੀਜ਼ ਦਾ ਕੱਪੜਾ ਕੱਢ ਲੈਣਾ ਜੀ। ਬਾਹਾਂ ਦਾ ਸਾਡੇ ਕੋਲੋਂ ਸਾਈਡ ਤੋਂ ਨਿਕਲ ਜਾਣਾ। ਹੁਣ ਆਪਾਂ ਇਹਨੂੰ ਦੋਹਰਾ ਫੋਲਡ ਕਰ ਲਿਆ। ਦੋਹਰਾ ਕਰਕੇ ਤੁਸੀਂ ਇਸ ਤਰੀਕੇ ਨਾਲ ਇੱਕ ਹੋਰ ਫੋਲਡ ਕਰ ਲੈਣਾ ਜੀ। ਸਾਡੇ ਕੋਲ ਆਹ ਤੇ ਇਸ ਤਰੀਕੇ ਨਾਲ ਆਹ ਤਹਿਆਂ ਬਣ ਜਾਣੀਆਂ ਜੀ। ਹਾਂਜੀ, 29 ਇੰਚ ਹਿੱਪ ਸਾਡੇ ਕੋਲ ਤਿਆਰ ਆ ਜੀ। ਆਪਾਂ 3 ਇੰਚ ਫੋਲਡਿੰਗ ਲਈ ਰੱਖ ਲੈਣਾ, 3 ਇੰਚ ਆਪਾਂ ਐਕਸਟਰਾ ਰੱਖਣਾ ਜੀ। 30, 31, 32, ਤੁਸੀਂ 32 ਤੇ ਨਿਸ਼ਾਨ ਲਾ ਲੈਣਾ ਜੀ। 32 ਤੇ ਆਪਾਂ ਤੁਰਦਾ ਜੀ, ਜਿੰਨਾ ਆਪਾਂ ਕਮੀਜ਼ ਦੀ ਲੈਂਥ ਲਈ ਆ, ਓਨਾ ਤੁਸੀਂ ਫੋਲਡਿੰਗ ਲਈ 3 ਇੰਚ ਵਾਧੂ ਰੱਖ ਕੇ ਕਮੀਜ਼ ਦਾ ਕੱਪੜਾ ਕੱਢ ਲੈਣਾ ਜੀ। ਹਾਂਜੀ, ਹੁਣ ਤੁਸੀਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਹੁਣ ਆਪਾਂ 32 ਇੰਚ ਤੇ ਕਟਾਈ ਕਰਨ ਲੱਗੇ ਹਾਂ ਜੀ। 29 ਇੰਚ ਹਿੱਪ ਸਾਡੇ ਕੋਲ ਤਿਆਰ ਆ। 30, 31, 32, 3 ਇੰਚ ਆਪਾਂ ਐਕਸਟਰਾ ਰੱਖ ਲਿਆ। ਆਹ ਸਾਡਾ ਬਾਹਾਂ ਲਈ ਕੱਪੜਾ ਬਚ ਜਾਣਾ ਜੀ। ਹੁਣ ਇਸ ਕੱਪੜੇ ਨੂੰ ਤੁਸੀਂ ਖੋਲ੍ਹ ਲੈਣਾ। ਆਹ ਦੇਖੋ ਤੁਸੀਂ, ਆਹ ਸਾਡੇ ਕੋਲ ਕਮੀਜ਼ ਦਾ ਹੈ ਜੀ। ਹਾਂਜੀ, ਇੱਕ ਸਾਈਡ ਤੋਂ ਤੁਸੀਂ ਕਟਿੰਗ ਕਰ ਲੈਣਾ। ਇੱਕ ਸਾਈਡ ਸਾਡੇ ਕੋਲ ਓਪਨ ਆ ਜੀ, ਇੱਕ ਸਾਈਡ ਬੰਦ ਆ। ਇੱਧਰੋਂ ਤੁਸੀਂ ਕਟਿੰਗ ਕਰ ਲੈਣਾ। ਹੁਣ ਆਪਾਂ ਆਹ ਦੇਖੋ ਤੁਸੀਂ, ਕਮੀਜ਼ ਦੇ ਫੁੱਲਾਂ ਨੂੰ ਦੇਖਣਾ ਜੀ। ਇਹ ਸਾਰੇ ਫਲਾਵਰ ਆਪਾਂ ਉੱਪਰ ਨੂੰ ਕਰਨੇ ਆ। ਆਹ ਨੀਚੇ ਨੂੰ ਜਾਂਦੇ ਆ, ਆਹ ਸਾਡੇ ਕੋਲ ਉੱਪਰ ਨੂੰ ਜਾਂਦੇ ਆ। ਹਾਂਜੀ, ਆਹ ਸਾਡੇ ਕੋਲ ਫਲਾਵਰ ਉੱਪਰ ਨੂੰ ਜਾਂਦੇ ਆ ਜੀ। ਇੱਕ ਪੱਲੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ। ਹਾਂਜੀ, ਇਹਦੇ ਵੀ ਫਲਾਵਰ ਤੁਸੀਂ ਦੇਖੋ, ਇਹ ਨੀਚੇ ਨੂੰ ਆ। ਹੁਣ ਆਪਾਂ ਇਹਨੂੰ ਘੁਮਾ ਲੈਣਾ। ਹਾਂਜੀ, ਇਹ ਦੋਨਾਂ ਦੇ ਫਲਾਵਰ ਉੱਪਰ ਨੂੰ ਕਰਨੇ ਆ, ਬੈਕ ਤੇ ਫਰੰਟ ਦੇ ਜੀ। ਸੂਟ ਦੀ ਲੈਂਥ ਸਾਡੇ ਕੋਲ 41 ਇੰਚ ਤਿਆਰ ਆ ਜੀ। 41 ਤੇ ਆਪਾਂ ਨਿਸ਼ਾਨ ਲਾ ਲਿਆ। 3 ਇੰਚ ਆਪਾਂ ਫੋਲਡਿੰਗ ਤੇ ਨਿਸ਼ਾਨ ਲਾਣਾ ਜੀ, ਫੋਲਡ ਕਰ ਲਏ ਘੇਰਾ। ਹਾਂਜੀ, ਤੁਸੀਂ ਇੱਦਾਂ ਦੋਨਾਂ ਨਿਸ਼ਾਨਾਂ ਲਾ ਲੈਣਾ ਜੀ, ਜਿੱਥੋਂ ਆਪਾਂ ਘੇਰਾ ਫੋਲਡ ਹੋਣਾ ਸਾਡਾ। ਹਾਂਜੀ, ਆ ਜਿਹੜਾ ਸਾਡਾ ਵਾਧੂ ਕੱਪੜਾ ਜੀ, ਉਹ ਕਟਿੰਗ ਦਾ ਨਿਸ਼ਾਨ ਵੀ ਆਪਾਂ ਲਾ ਲੈਣਾ।
ਹਾਂਜੀ, ਆਪਾਂ ਕਟਿੰਗ ਕਰ ਦੇਣਾ ਜੀ, ਸਾਡੇ ਕੋਲ ਵਾਧੂ ਕੱਪੜਾ ਆ। 26 ਇੰਚ ਸਾਡੇ ਕੋਲ ਬਰੈਸਟ ਆ ਜੀ। ਤੀਰਾ ਆਪਾਂ ਰੱਖਣਾ 14 ਇੰਚ, 14 ਦਾ ਆਪਾਂ ਅੱਧ ਰੱਖਣਾ ਜੀ 7 ਇੰਚ, 7 ਤੇ ਤੁਸੀਂ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਇੱਕ ਤੁਸੀਂ ਹੋਰ ਧਿਆਨ ਰੱਖਣਾ ਜੀ, ਜਿੱਦਾਂ 26, 27, 28 ਬਰੈਸਟ ਵਾਲਿਆਂ ਦਾ ਜੀ ਜਿਹੜਾ ਫਰੰਟ ਆ, ਤੁਸੀਂ ਅੱਧਾ ਇੰਚ ਨੀਚੇ ਨੂੰ ਰੱਖਣਾ ਤਾਂ ਜੋ ਗਲਾ ਉੱਪਰ ਨੂੰ ਨਾ ਜਾਵੇ। ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਇਹ ਆਉਂਦੀ ਆ ਵੀ ਭਾਰੇ ਨਾਪ ਵਾਲਿਆਂ ਦੇ ਗਲੇ ਜਿਹੜੇ ਆ ਫਰੰਟ ਦੇ, ਉਹ ਉੱਪਰ ਨੂੰ ਜਾਂਦੇ ਰਹਿੰਦੇ, ਇਸ ਲਈ ਤੁਸੀਂ ਇਹਨੂੰ ਅੱਧਾ ਇੰਚ ਨੀਵਾਂ ਰੱਖ ਲੈਣਾ, ਬੈਕ ਅੱਧਾ ਇੰਚ ਉੱਚੀ ਰੱਖਣੀ ਆ ਜੀ। ਨੀਚੇ ਨੂੰ ਮੋਢਾ ਰੱਖਣਾ ਜੀ ਤੁਸੀਂ 6.5 ਇੰਚ। ਹਾਂਜੀ, 6.5 ਇੰਚ ਤੋਂ ਵੱਧ ਨਹੀਂ ਰੱਖਣਾ ਜੀ, ਫਿਰ ਬਾਂਹ ਲਗਾਉਣੀ ਔਖੀ ਹੋ ਜਾਂਦੀ ਹੈ, ਕਿਉਂਕਿ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜਾਣਾ ਜੇ ਤੁਸੀਂ 7 ਇੰਚ ਰੱਖ ਲਿਆ, ਕਿਉਂਕਿ ਬਰੈਸਟ ਸਾਡੇ ਕੋਲ 26 ਇੰਚ ਆ। ਹੁਣ ਤੁਸੀਂ ਸਿੱਧਾ ਨਿਸ਼ਾਨ ਲਾ ਲੈਣਾ ਜੀ ਇੱਦਾਂ। ਪਲੇਟ ਰੱਖਣੇ ਜੀ ਤੁਸੀਂ 13.5 ਤੇ, ਆਪਾਂ 13.5 ਤੇ ਨਿਸ਼ਾਨ ਲਾ ਲਿਆ। ਪਲੇਟ ਲੰਬਾ ਰੱਖਣਾ ਤੁਸੀਂ ਜੀ 8 ਇੰਚ, ਸੈਂਟਰ ਰੱਖਣਾ ਤੁਸੀਂ 4 ਇੰਚ। ਤਿੰਨਾਂ ਪਲੇਟਾਂ ਦੇ ਆਪਾਂ ਸਿੱਧੇ ਨਿਸ਼ਾਨ ਲਾ ਲੈਣੇ ਜੀ। ਪਲੇਟ ਦਾ ਗੈਪ ਰੱਖਣਾ ਤੁਸੀਂ 4.5 ਇੰਚ, 4.5 ਤੇ ਆਪਾਂ ਨਿਸ਼ਾਨ ਲਾ ਲੈਣਾ ਜੀ। 4.5 ਤੋਂ ਘੱਟ ਨਹੀਂ ਤੁਸੀਂ ਗੈਪ ਰੱਖਣਾ, ਕਿਉਂਕਿ ਪਲੇਟਾਂ ਨੂੰ ਫਿਰ ਖਿੱਚ ਪੈ ਜਾਂਦੀ ਆ। ਬਰੈਸਟ ਸਾਡੇ ਕੋਲ 26 ਇੰਚ ਆ ਜੀ, 26 ਦਾ ਅੱਧਾ ਆਪਾਂ ਰੱਖਣਾ 13 ਇੰਚ, 13 ਤੇ ਨਿਸ਼ਾਨ ਲਾ ਲਿਆ ਜੀ। ਕਿਉਂਕਿ ਗਲੇ ਛੋਟੇ ਆ, ਇਸ ਲਈ ਤੁਸੀਂ ਫਰੰਟ ਦੀ 1.5 ਤੇ ਬੈਕ ਦੀ 2.5 ਤੇ। ਜੇ ਗਲੇ ਸਾਡੇ ਕੋਲ ਵੱਡੇ ਹੁੰਦੇ, ਫਿਰ ਆਪਾਂ ਫਰੰਟ ਦੀ 1 ਇੰਚ ਤੇ ਬੈਕ ਦੀ ਆਪਾਂ ਪਾਣੀ ਸੀ ਜੀ 2 ਇੰਚ ਤੇ। ਹਾਂਜੀ, ਹੁਣ ਤੁਸੀਂ ਇਸ ਤਰੀਕੇ ਨਾਲ ਗਲਾਈ ਘੁਮਾ ਲੈਣਾ ਜੀ ਫਰੰਟ ਦੀ, ਆਹ ਆਪਾਂ ਬੈਕ ਦੀ ਜੀ ਇੱਥੋਂ ਇੱਦਾਂ ਇਸ ਤਰੀਕੇ ਨਾਲ ਤੁਸੀਂ ਬੈਕ ਦਾ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਜਿਸ ਤਰੀਕੇ ਨਾਲ ਨਿਸ਼ਾਨ ਲਾਉਂਗੇ ਜੀ, ਤੁਹਾਡੇ ਬੈਕ ਤੇ ਫਰੰਟ ਨੂੰ ਕੋਈ ਖਿੱਚ ਨਹੀਂ ਪਊਗੀ ਕਮੀਜ਼। ਕਮਰ ਵਾਲੇ ਪਲੇਟ ਦਾ ਗੈਪ ਰੱਖਣਾ ਜੀ ਤੁਸੀਂ 2 ਇੰਚ ਤੇ, ਮੋਢੇ ਵਾਲੇ ਦਾ ਤੁਸੀਂ ਰੱਖਣਾ ਜੀ 3.5 ਇੰਚ ਤੇ। 3.5 ਇੰਚ ਤੇ ਆਪਾਂ ਮੋਢੇ ਵਾਲੇ ਪਲੇਟ ਦਾ ਗੈਪ ਰੱਖਣਾ ਜੀ। ਪਹਿਲਾਂ ਤੁਸੀਂ ਮੋਢੇ ਵਾਲੇ ਪਲੇਟ ਦਾ ਨਿਸ਼ਾਨ ਲਾ ਲੈਣਾ। ਹਾਂਜੀ, ਕਮਰ ਵਾਲੇ ਪਲੇਟ ਦਾ ਨਿਸ਼ਾਨ ਲਾਉਣ ਲੱਗੇ ਤੁਸੀਂ ਧਿਆਨ ਰੱਖਣਾ ਜੀ, ਕਮਰ ਜਿਹੜੀ ਹੈ ਸਾਡੇ ਕੋਲ ਦੇਖੋ ਜ਼ਿਆਦਾ ਨੀਚੇ ਆ ਗਈ ਆ 11.5 ਇੰਚ ਤੇ। ਆਪਾਂ 11.5 ਤੇ ਨਹੀਂ ਲਾਣਾ ਜੀ, ਆਪਾਂ 9.5 ਤੇ ਨਿਸ਼ਾਨ ਲਾ ਕੇ ਇੱਥੋਂ ਆਪਾਂ ਕਮਰ ਦਾ ਨਿਸ਼ਾਨ ਲਾਣਾ ਜੀ, ਨਹੀਂ ਤਾਂ ਫਿਰ ਪਲੇਟ ਜਿਹੜਾ ਆ ਬਹੁਤ ਜ਼ਿਆਦਾ ਨੀਚੇ ਆ ਜਾਂਦਾ ਆ। ਆਪਾਂ ਹੁਣ ਇੱਥੋਂ ਨਿਸ਼ਾਨ ਲਾ ਲਿਆ ਜੀ। 9.5 ਤੇ ਵੀ ਰੱਖ ਸਕਦੇ ਆ ਤੁਸੀਂ, 9 ਇੰਚ ਤੇ ਵੀ ਰੱਖ ਸਕਦੇ ਆ।
ਕਾਜ ਸਾਡੇ ਕੋਲ ਹੈਗੇ ਆ ਜੀ 16.5 ਇੰਚ ਤਿਆਰ, ਆਪਾਂ ਰੱਖਣੇ ਆ 17 ਇੰਚ ਤੇ। ਹਿੱਪ ਸਾਡੇ ਕੋਲ ਹੈਗੀ ਆ ਜੀ 29 ਇੰਚ ਤਿਆਰ, 29 ਦਾ ਅੱਧ ਆਪਾਂ ਰੱਖਣਾ 14.5 ਇੰਚ, 14.5 ਤੇ ਤੁਸੀਂ ਨਿਸ਼ਾਨ ਲਾ ਲਓ ਜੀ। ਬਰੈਸਟ ਤੋਂ ਤੁਸੀਂ ਨਿਸ਼ਾਨ ਲਾਣਾ ਜੀ ਹਿੱਪ ਤੱਕ, ਆਪਾਂ ਬਰੈਸਟ ਤੋਂ ਨਿਸ਼ਾਨ ਲਾ ਲਿਆ ਹਿੱਪ ਤੱਕ। ਹਾਂਜੀ, ਹਿੱਪ ਤੋਂ ਹੁਣ ਆਪਾਂ ਲਾਣਾ ਜੀ ਜਿੱਥੇ ਤੱਕ ਸਾਡਾ ਪਲੇਟ ਦਾ ਨਿਸ਼ਾਨ ਆ ਉੱਥੇ ਤੱਕ ਲਾਣਾ ਤੁਸੀਂ ਨਿਸ਼ਾਨ। ਆਪਾਂ ਇੱਥੋਂ ਕਮਰ ਦੀ ਸਿਲਾਈ ਕਰਨੀ ਆ ਜੀ। ਹਿੱਪ ਸਾਡੇ ਕੋਲ ਹੈਗੀ ਆ ਜੀ 29 ਇੰਚ, ਘੇਰਾ ਵੀ ਆਪਾਂ ਰੱਖਣਾ 29 ਇੰਚ, ਇਸ ਲਈ ਤੁਸੀਂ ਹਿੱਪ ਤੋਂ ਹੁਣ ਘੇਰੇ ਤੱਕ ਨਿਸ਼ਾਨ ਲਾ ਲੈਣਾ ਜੀ। ਪਹਿਲਾਂ ਆਪਾਂ ਬੈਕ ਦੀ ਕਟਾਈ ਕਰ ਦੇਣੀ ਜੀ। ਹਾਂਜੀ, ਹੁਣ ਆਪਾਂ ਫਰੰਟ ਦੀ ਕਟਾਈ ਕਰ ਲੈਣੀ ਜੀ, ਮੋਢੇ ਦੀ। ਬੈਕ ਦੀ ਆਪਾਂ ਕਰ ਲਈ, ਹੁਣ ਆਪਾਂ ਫਰੰਟ ਦੀ ਕਰ ਲੈਣੀ। ਹਾਂਜੀ, ਹੁਣ ਅਸੀਂ ਲੱਗੇ ਹਾਂ ਜੀ ਬੈਕ ਗਲੇ ਦੀ ਕਟਾਈ ਕਰਨ। ਬੈਕ ਗਲੇ ਦੀ ਤੁਸੀਂ ਕਟਾਈ ਕਰਨੀ ਜੀ 2.25 ਇੰਚ ਤੇ, ਕਿਉਂਕਿ ਫਰੰਟ ਆਪਾਂ ਪਾਣਾ ਜੀ 2.5 ਇੰਚ ਤੇ, 5 ਇੰਚ ਆਪਾਂ ਤਿਆਰ ਪਾਣਾ। ਇਹਨੂੰ ਰੇਬ ਲਾ ਕੇ ਇਹ ਵੀ ਆਪਣੇ ਕੋਲ 2.5 ਇੰਚ ਹੋ ਜਾਣਾ। ਨੀਚੇ ਨੂੰ ਆਪਾਂ ਗਲਾ ਪਾਣਾ ਜੀ 6 ਇੰਚ, 6 ਇੰਚ ਡੀਪ ਪਾਣਾ ਜੀ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਬੈਕ ਗਲੇ ਦੀ ਕਟਾਈ ਕਰ ਲੈਣੀ। ਹਾਂਜੀ, ਇਹ ਅਸੀਂ ਬੈਕ ਗਲੇ ਦੀ ਕਟਿੰਗ ਕੀਤੀ ਆ ਜੀ। ਫਰੰਟ ਗਲਾ ਆਪਾਂ ਬੁਕਰਮ ਵਾਲਾ ਪਾਣਾ ਆ। ਤੁਸੀਂ ਸੂਟ ਦੀ ਕਟਾਈ ਕਰੋ ਜੀ, ਤੁਹਾਡਾ ਸੂਟ ਐਨ ਫਿੱਟ ਆਊਗਾ।